ਅੱਜ ਮੈਨੂੰ ਪਰਮੇਸ਼ਵਰ ਨੇ ਮੇਰੇ ਮਨ ਵਿੱਚ ਰਾਤ ਪਾਇਆ। ਪਰਮੇਸ਼ਵਰ ਨੇ ਬਹੁਤ ਸਾਰੇ ਮੈਨੂੰ ਦਰਸ਼ਨ ਦਿੱਤੇ, ਵਿਜ਼ਨ ਦਿੱਤੇ ਪਰਮੇਸ਼ਵਰ ਨੇ। ਬਹੁਤ ਜਲਦੀ ਇਹ ਲਾਈਵ ਦੀ ਅਪਡੇਟ ਹੋਣ ਵਾਲੀ ਹੈ। ਇੱਕ ਬਹੁਤ ਵੱਡੀ ਬਲੈਸਿੰਗ ਆਉਣ ਵਾਲੀ ਹੈ ਲਾਈਵ ਦੇ ਦੁਆਰਾ। ਬਹੁਤ ਜਲਦੀ ਬਾਹਰ ਜਿਹੜਾ ਬਾਹਰ ਹੈਗਾ, ਬਾਹਰ ਬੂਟੇ ਲਾ ਕੇ, ਅੱਛਾ ਗ੍ਰੀਨ ਪੌਦੇ ਲਾ ਕੇ, ਸਭ ਕੁਝ ਅੱਛਾ ਕਰਕੇ, ਬਾਹਰ ਪੇੜ ਪੌਦੇ ਲਾ ਕੇ, ਅੱਛੇ ਸਭ ਕੁਝ ਕਰਕੇ, ਰਾਤ ਨੂੰ ਬਹੁਤ ਸਾਰੇ ਲੋਕ ਰਾਤ ਨੂੰ ਆਪਣੇ ਗਵਾਹੀਆਂ ਦੇਣ ਵਾਸਤੇ ਆਉਣਗੇ। ਲਾਈਵ ਗਵਾਹੀਆਂ ਚੱਲਿਆ ਕਰਨ। ਹਰ ਇੱਕ ਪਰਿਵਾਰ ਦੀ ਗਵਾਹੀ ਹਫ਼ਤੇ ਵਿੱਚ, ਹਰ ਇੱਕ ਪਰਿਵਾਰ ਦੀ ਗਵਾਹੀ ਆਪਣੇ ਵਿੱਚ, ਉਹਦੇ ਵਿੱਚ ਲੇ ਹੈਂਡ ਪ੍ਰਾਰਥਨਾ, ਤੁਹਾਡੇ ਵਾਈਟ ਕਾਰਡਾਂ ਵਾਸਤੇ ਪ੍ਰਾਰਥਨਾ ਤੇ ਜ਼ੂਮ ਮੀਟਿੰਗ। ਕਦੇ ਪ੍ਰਭੂ ਦੀ ਦਾਸੀ ਨੇ ਜ਼ੂਮ ਮੀਟਿੰਗ ਲੈ ਲਈ, ਕਦੇ ਬੱਚਿਆਂ ਨੇ ਜ਼ੂਮ ਮੀਟਿੰਗ ਲੈ ਲਈ, ਕਦੇ ਟੀਮ ਦੇ ਮੈਂਬਰ ਜ਼ੂਮ ਮੀਟਿੰਗ ਲੈਣਗੇ। ਆਮੀਨ। ਕਿਉਂਕਿ ਹਜੇ ਕਾਫੀ ਘਰ ਦਾ ਕੰਮ ਹਜੇ ਚੱਲ ਰਿਹਾ, ਮਿਸਤਰੀ ਲੱਗੇ ਹੋਏ ਆ, ਜਿਸ ਕਰਕੇ ਬੱਚੇ ਥਕਾਵਟ ਦੇ ਵਿੱਚ ਹੁੰਦੇ ਆ, ਕਈ ਵਾਰੀ ਨਾਲ ਹੁੰਦੇ ਆ, ਨਾਲ ਜਾਂਦੇ ਆ ਬੱਚੇ, ਰਾਤ ਨੂੰ ਪ੍ਰੇਅਰ 'ਚ ਬਹਿੰਦੇ ਆ। ਤੇ ਬਹੁਤ ਜਲਦੀ ਤੁਸੀਂ ਅਪਡੇਟ ਦੇਖੋਗੇ ਇਸ ਲਾਈਵ ਨੂੰ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਕਦੋਂ ਵੀ ਤੁਹਾਡੇ ਵਿੱਚ ਆ ਸਕਦਾ ਹਾਂ। ਪਰਮੇਸ਼ਵਰ ਨੇ ਮੇਰੇ ਮਨ ਵਿੱਚ ਪਾਇਆ ਕਿ ਐਤਕੀ ਸ਼ਨੀਵਾਰ ਨੂੰ ਮੈਂ ਦੁਪਹਿਰ ਇੱਕ ਵਜੇ ਮੈਂ ਫੇਸਬੁੱਕ ਦੇ ਤੁਹਾਡੇ ਆ ਫੇਸਬੁੱਕ ਦੁਆਰਾ ਤੁਹਾਡੇ ਨਾਲ ਆਉਂਗਾ। ਫੇਸਬੁੱਕ ਦੇ ਦੁਆਰਾ ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਕਰੂੰਗਾ। ਸਪੈਸ਼ਲ ਪ੍ਰਾਰਥਨਾ ਹੋਏਗੀ। ਖੁਦਾ ਦਾ ਆਤਮਾ ਮੈਨੂੰ ਕਹੇਗਾ ਵਚਨ ਵਾਸਤੇ, ਮੈਂ ਵਚਨ ਵੀ ਦਿਆਂਗਾ, ਪਰ ਸਪੈਸ਼ਲ ਸ਼ਨੀਵਾਰ ਯਾਦ ਰੱਖਿਓ, ਫੇਸਬੁੱਕ ਦੇ ਉੱਪਰ ਲਾਈਵ ਆਵਾਂਗਾ ਮੈਂ, ਠੀਕ ਹੈ।